ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੋਨੂ ਕੋਲੇ ਆਏ ਆ ਦੋਸਤੋ, ਵਪਾਰ ਦਾ ਕੰਮ ਆ। ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਪਿੱਛੇ ਜੇ ਵੀ ਦੋਸਤੋ ਆਪਾਂ ਕਾਫੀ ਵੀਡੀਓ ਪਾਈਆਂ ਨੇ ਇਸ ਘਰੋਂ। ਅੱਜ ਦੋ ਪਸ਼ੂ ਦਿਖਾਉਣੇ ਆ, ਦੋਵੇਂ ਗੱਭਣ ਪਸ਼ੂ ਆ, ਤਿਆਰੀ ਤੇ ਆ ਤੇ ਨਵੇਂ ਪਸ਼ੂ ਆ, ਠੀਕ ਆ ਜੀ। ਇੱਕ ਪਹਿਲਣ ਵੱਛੀ ਸੂਣੀ ਆ ਤੇ ਇੱਕ ਪਹਿਲਣ ਝੋਟੀ ਦੋਸਤੋ ਤਿਆਰ ਬਰ ਤਿਆਰ ਆ, ਠੀਕ ਆ ਜੀ।
ਨਗੀਨੇ ਵਰਗੀ।
ਤੇ ਨਗੀਨਾ ਪੀਸ ਦਿਖਾਉਣਾ ਦੋਸਤੋ, ਕੋਕਾ ਪੀਸ ਦਿਖਾਉਣਾ ਜਿਹਨੂੰ ਕੋਕਾ ਕਹਿੰਦੇ ਆ। ਵੀਰ ਸੋਨੂ ਤੇ ਬਿਲਕੁਲ ਫਾਰਮ ਤੇ ਆਇਆ ਤੇ ਕਾਫੀ ਸੋਹਣੀ ਝੋਟੀ ਆ, ਕਾਫੀ ਵੀਰਾਂ ਨੂੰ ਪਸੰਦ ਆਊਗੀ। ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਵੈਸੇ ਨੰਬਰ ਵਾਲ ਤੇ ਵੀ ਤੁਹਾਨੂੰ ਲੱਗੇ ਹੋਏ ਨਜ਼ਰ ਆ ਰਹੇ ਆ, 98762 64073 ਤੇ ਤੁਸੀਂ ਕਾਲ ਕਰ ਸਕਦੇ ਜੇ। ਤੇ ਵੀਰ ਸੋਨੂ ਦਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਲੌਕੇ ਵਿਜ਼ਿਟ ਕਰਨੀ ਆ ਤੁਸੀਂ, ਪਿੰਡ ਲੌਕੇ ਕੈਰੋਂ ਦੇ ਬਿਲਕੁਲ ਨਜ਼ਦੀਕ ਆ, ਕਿਲੋ 1.5 ਕਿਲੋਮੀਟਰ ਦੀ ਦੂਰੀ ਆ, ਕੈਰੋਂ ਬਿਲਕੁਲ ਨਜ਼ਦੀਕ ਪਿੰਡ ਆ। ਤੇ ਪੱਟੀ ਸ਼ਹਿਰ ਤੋਂ ਕੋਈ 6-7 ਕਿਲੋਮੀਟਰ ਦੀ ਦੂਰੀ ਆ। ਪੱਟੀ ਸ਼ਹਿਰ ਤੋਂ ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਲੌਕਾ ਆਉਂਦਾ।
ਨਾ ਕਰਾਂ।
ਤੇ ਲੌਕੇ ਤੁਸੀਂ ਵਿਜ਼ਿਟ ਕਰਕੇ ਜਿਹੜੇ ਪਸ਼ੂ ਤੁਹਾਨੂੰ ਆਪਾਂ ਦਿਖਾਉਣੇ ਆ, ਦੋ ਪਸ਼ੂਆਂ ਦੀ ਤੁਸੀਂ ਨਰਕ ਪਰਖ ਕਰ ਸਕਦੇ ਜੇ, ਜਾਂਚ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਦੋਵੇਂ ਪਸ਼ੂ ਨਵੇਂ ਆ, ਕਿਉਂਕਿ ਬਹੁਤ ਵੀਰ ਪਹਿਲਣ ਪਹਿਲਣ ਦੂਜਣ ਝੋਟੀਆਂ ਚਾਹੇ ਪਹਿਲਣ ਵਹਿੜਾਂ ਲੱਭ ਰਹੇ ਹੁੰਦੇ ਆ। ਸੋ ਉਹਨਾਂ ਵੀਰਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ, ਤਸੱਲੀ ਨਾਲ ਦਿਖਾ ਦਿੰਦੇ ਆ, ਡਿਟੇਲ ਆਪਾਂ ਵੀਰ ਸੋਨੂ ਤੋਂ ਲੈਂਦੇ ਆ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰ ਸੋਨੂ, ਕੀ ਹਾਲ ਚਾਲ ਨੇ?
ਹਾਂਜੀ, ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਵਧੀਆ।
ਠੀਕ ਠਾਕ ਆ।
ਹਾਂਜੀ ਹਾਂਜੀ।
ਅੱਛਾ ਵੀਰ ਸੋਨੂ, ਪਸ਼ੂ ਅੱਜ ਆਪਣੇ ਕੋਲ ਦੋ ਆ ਤੇ ਮੈਨੂੰ ਤਾਂ ਦੋਵੇਂ ਕੋਕਾ ਪੀਸ ਹੀ ਆ।
ਕੋਕਾ ਪੀਸ ਸੀ ਉਹ ਤੇ ਜਿਹੜੀ 20 ਕੁ ਦਿਨਾਂ ਦੀ ਮੈਂਹ ਸੂਈ ਆ ਨਾ, ਉਹ ਵੀ ਆਪਾਂ ਬਾਅਦ ਚ ਵਿਖਾਵਾਂਗੇ।
ਹਾਂਜੀ
ਆਹ ਤੇ ਬਹੁਤ ਨਗੀਨੇ ਆ ਨਾ ਇਹ ਤੋਰਾਂ ਚ।
ਹਾਂ, ਲਓ ਦੋਸਤੋ ਦੋਵੇਂ ਨਗੀਨੇ ਆ ਦੋਸਤੋ ਪੀਸ। ਝੋਟੀ ਇੱਕ ਤੁਹਾਨੂੰ ਦਿਖਾਉਣੇ ਆ, ਮੁੰਦਰੀ ਝੋਟੀ ਆ ਬਿਲਕੁਲ। ਸਿੰਗ ਵੇਖੋ ਤੁਸੀਂ, ਬਹੁਤ ਸੋਹਣੀ ਗੁਲਾਈ ਦੇ ਵਿੱਚ ਸਿੰਗ ਆ, ਛੋਟਾ ਜਿਹਾ ਸਿੰਗ ਆ। ਤੇ ਵੀਰ ਸੋਨੂ, ਇਹ ਸੂਆ ਕਿੰਨਵਾਂ ਸੂੰਦੀ ਆ?
ਬਸ 4 ਦਿਨਾਂ ਤੇ ਆ ਜੀ।
ਚਾਰ ਦੰਦ ਪਹਿਲਾਂ ਪਲੂਣ ਝੋਟੀ ਸੂਣੀ ਆ।
ਹਾਂ, ਬੜੀ ਖਾਨਦਾਨੀ ਮੈਂਹ ਦੀ ਧੀ ਆ।
ਠੀਕ ਹੈ ਜੀ।
ਸੰਧੂ ਸਾਹਿਬ, ਇਹੋ ਜਿਹਾ ਸਿੰਗ ਹੀ ਨਹੀਂ ਮਿਲਦਾ ਕਿਤੋਂ,
ਨਾ ਜੀ ਨਾ, ਬਹੁਤ ਘੱਟ, ਵਿਰਲਾ ਵਾਂਝਾ ਕਿਤੇ ਰਹਿੰਦਾ ਇਹੋ ਜਿਹਾ ਸਿੰਗ।
ਬਾਹਲਾ ਹੀ ਜ਼ਿਆਦਾ ਸਿੰਗੀ ਕੁੜੇ ਆ ਜੀ, ਜਿਹਨੂੰ ਆਂਦੇ ਰੁਪਈਆ ਨਹੀਂ ਲੰਘਦਾ
ਹਾਂ ਲੈ ਵੀ ਲਓ ਦੋਸਤੋ, ਬਹੁਤ ਖੂਬਸੂਰਤ ਕੁਆਲਿਟੀ ਆ, ਬਾਕੀ ਕੁਆਲਿਟੀ ਵੇਖਣ ਯੋਗ ਆ। ਆਹ ਕਰਿਓ ਚੈੱਕ ਮਾੜੀ ਜੀ, ਠੀਕ ਆ ਜੀ। ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ ਨੂੰ ਆਪਾਂ ਕਹਿ ਦਿੰਦੇ ਆ ਵੀ ਗੁਲਾਈ ਦੇ ਵਿੱਚ ਜਿਵੇਂ ਨਾ ਬਿਲਕੁਲ ਰੁਪਈਆ ਨਾ ਲੰਘਣ ਵਾਲੀ ਗੱਲਬਾਤ ਹੀ ਹੋਈ ਪਈ ਆ। ਤੇ ਝੋਟੀ ਪਹਿਲਾ ਸੂਆ, ਚੌਕੀ ਮੂੰਹੋਂ ਚਾਰ ਦੰਦ ਝੋਟੀ ਆ, ਕੱਦ ਕਾਠ ਸੋਹਣਾ ਝੋਟੀ ਦਾ, ਵਜਨ ਵੱਟਾ ਪੂਰਾ। ਤੇ ਵੀਰ ਸੋਨੂੰ ਦਿਨ ਕਿੰਨੇ ਕੁ ਲੈ ਜੂ ਅਜੇ ਆ?
ਦਿਨ। ਅਰੇ ਸੰਧੂ ਸਾਹਿਬ, ਇਹ ਦਿਨ ਕੋਈ ਲੈ ਜੂਗੀ 8 8 ਲੈ ਜੇ, 7 ਲੈ ਜੇ, 9 ਲੈ ਜੇ ਤੁਹਾਡੇ।
ਠੀਕ ਹੈ ਜੀ। ਲਓ ਦੋਸਤੋ, 8 ਦਿਨ ਲੈ ਜੇ, 7 ਲੈ ਜੇ, 9 ਦਿਨ ਲੈ ਜੇ, ਸਮਾਂ ਇੰਨਾ ਕਰਮਾਂ ਵਾਲੀ ਲੈ ਜੂਗੀ ਕਿ ਹਫਤਾ 8 ਦਿਨ ਸਮਾਂ ਮੰਨ ਕੇ ਤੁਸੀਂ ਸੌਦਾ ਕਰਿਓ ਕਿ ਹਫਤਾ 8 ਦਿਨ ਹਜੇ ਸਮਾਂ ਲੈਂਦੀ ਆ।
ਜ਼ਿਆਦਾ ਨਹੀਂ ਹੋਣੀ।
ਪਤਲੇ ਪਿੰਡੇ ਦੇ ਵਿੱਚ ਆ ਦੋਸਤੋ, ਸਿੰਗਲ ਹੱਡੀ ਦੀ ਆ ਤੇ ਚਮੜੀ ਬਿਲਕੁਲ ਪਤਲੀ, ਹਵਾਨੇ ਲੇਵੇ ਦੀ ਵੀ ਕਾਫੀ ਸਾਫ਼ ਸ਼ੁੱਧ ਲੇਵਾ ਲੱਗਾ ਦੋਸਤੋ, ਨਿੱਗਰ ਲੇਵੇ ਦੇ ਵਿੱਚ ਆ। ਕੁਆਲਿਟੀ ਵੇਖਣ ਯੋਗ ਆ ਦੋਸਤੋ, ਬਹੁਤ ਸੋਹਣੀ ਝੋਟੀ ਆ, ਠੀਕ ਆ। ਤੇ ਆਹ ਦੇਖੋ ਜੀ, ਸੋ ਜਿੱਥੋਂ ਵੀ ਕਰਮਾਂ ਵਾਲੀ ਆਈ ਆ ਦੋਸਤੋ, ਚੰਗੀ ਸੰਭੀ ਆ, ਠੀਕ ਆ। ਐਨੂੰ ਲਿਆਓ ਵੀਰ, ਐਨੂੰ ਤੋੜ ਦਈਏ। ਹਾਂ, ਐਨੂੰ ਤੋੜ ਦੋ, ਹਾਂਜੀ ਤੋੜ ਦੋ, ਤੋੜ ਦੋ ਗਾਂ।
ਜੱਬੂ ਦਾ ਕਰਦੀ ਆ।
ਆਖ ਝੱਬੂ ਫਿਰ ਕਦੀ ਪੋਇਆ ਨੀ ਗਾ,
ਮੋਟਰਸਾਈਕਲ ਦਾ ਧਿਆਨ ਰੱਖੀ।
ਕੋਈ ਗੱਲ ਨੀ।
ਲਿਆ ਫੜ।
ਆਹ ਲਓ ਜੀ,
ਮੈਂ ਡਰਦੀ, ਚੱਲ ਖੁੱਲੀ ਤੇ ਲੈ ਜਾ। ਖਿੱਚ ਲਾ, ਖਿੱਚ ਲਾ ਫੇਰ
ਕੋਈ ਗੱਲ ਨਹੀਂ, ਲੈ ਜਾਓ। ਹਾਂਜੀ ਹਾਂਜੀ। ਚੌਰਸ ਲੇਵਾ ਦੋਸਤੋ, ਲੇਵੇ ਦੀ ਬਣਤਰ ਬਹੁਤ ਪਿਆਰੀ ਆ, ਕੱਲੀ ਇੱਕ ਕਹਿਣ ਵਾਲੀ ਗੱਲ ਨਹੀਂ ਗੀ।
ਇੱਥੇ ਬੰਦ ਦੇ।
ਆਹ ਦੇਖੋ ਜਰਾ, ਆਹ ਲਓ ਜੀ, ਠੀਕ ਹੈ ਜੀ। ਸੋ ਕਮਾਲ ਦੀ ਕੁਆਲਿਟੀ ਆ, ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ। ਮੁੱਠੀ ਥਣ ਆ, ਬਹੁਤ ਸੋਹਣਾ ਥਣ ਆ, ਠੀਕ ਹੈ ਜੀ। ਹੱਥੀਂ ਚਵਾਈ ਨਾਲ ਲੱਗਾ ਕਰਮਾਂ ਵਾਲੀ ਨੂੰ। ਤੇ ਝੋਟੀ ਵੀ ਨਵੀਂ ਆ ਦੋਸਤੋ, ਕੋਈ ਵੀਰ ਦੋ ਚਾਰ ਸੂਏ ਆਪਣਾ ਪੀ ਕੇ ਫੇਰ ਡਿਸੀਜਨ ਲਊਗਾ, ਕਿਉਂਕਿ ਨਵਾਂ ਪਸ਼ੂ ਦੋਸਤੋ ਕਈ ਵਾਰ ਕਾਫੀ ਲੰਬਾ ਸਮਾਂ ਚੱਲਦਾ ਘਰੇ। ਤੇ ਅੱਛਾ ਵੀਰ ਸੋਨੂੰ, ਝੋਟੀ ਚੰਗੀ ਆ ਵੀਰ, ਤੇ ਮੁੱਲ ਵਾੜੀ ਕੀ ਰਹੂਗਾ ਤਾਂ ਲੈਣ ਦੇਣ ਕੀ ਕਰਦੇ ਆ ਫਿਰ?
ਹਾਂਜੀ ਹਾਂਜੀ। ਸੰਧੂ ਸਾਹਿਬ, ਮੁੱਲ ਤੇ ਭਾਵੇਂ ਇਹਦਾ 1.20 ਕਰਾ ਲਓ, 30 ਕਰਾ ਲਓ, ਫੱਬ ਦਾ ਵੀ ਹੈਗਾ।
ਆਹ
ਆਪਾਂ ਇਹਦਾ ਮੁੱਲ ਕਰਾਂਗੇ 1.5।
1.5।
ਮਾਨਤਾਨ ਕਰਾਂਗੇ ਤੁਹਾਡਾ ਉਹ ਵੀ। ਦੂਜਾ ਦਾ ਨਾ ਵੀਡੀਓ ਦਾ ਬੜਾ ਭਾਜੀ ਫਰਕ ਪੈ ਜਾਂਦਾ। ਅਣਜਾਣ ਬੰਦਾ ਹੋਵੇ ਤੁਹਾਡੇ ਸਾਡੇ ਮੰਗ ਲਈਦੇ ਆ। ਇਹ ਕਿਸੇ ਕਾਰੀਗਰ ਨੇ ਵੀ ਵੇਖਣੀ ਹੈ।
ਹੂੰ ਹੂੰ ਹੂੰ
ਕਈ ਕਈ ਬੰਦੇ ਖੜ ਕੇ ਵੇਚਣ ਵਾਲੇ ਹੁੰਦੇ ਆ।
ਜੀ
ਅਗਲੇ ਨੂੰ 2 ਰੁਪਏ ਰੋਟੀ ਲੱਭ ਜੂਗੀ।
ਬਿਲਕੁਲ ਜੀ ਬਿਲਕੁਲ।
ਸਿੰਘ ਵੇਖੋ ਕਿਹੜਾ ਸਿੰਘ ਤੇ ਹੈ ਹੀ ਨਹੀਂ ਆ।
ਲਓ ਦੋਸਤੋ, ਇੱਕ ਵਾਰੀ ਫੇਰ ਆਪਾਂ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਈਏ ਵੀ ਬਿਲਕੁਲ ਸ਼ੌਕੀਨੀ ਵਾਲੇ ਚਾਰ ਚੰਦ ਲੱਗੇ ਪਏ ਆ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਘੜ ਕੇ ਸਿੰਗ ਲੱਗਾ, ਸੋ ਅੰਗ ਪੈਰ ਘੜ ਘੜ ਕੇ ਲੱਗੇ ਆ, ਥਣ ਬਹੁਤ ਕੁਆਲਿਟੀ ਦਾ। ਇੱਕ ਵਾਰੀ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਆ ਦਿਖਾਉਣੇ ਆਪਾਂ, ਨੇੜੇ ਤੋਂ ਆ ਕਰੋ ਚੈੱਕ। ਸੋ ਦੋਸਤੋ, ਜਿਹੜਾ ਵੀਰ ਲੈ ਜਾਊਗਾ ਯਾਦ ਰੱਖੂਗਾ, ਝੋਟੀ ਬਹੁਤ ਸੋਹਣੀ ਆ, ਕਮਾਲ ਦੀ ਝੋਟੀ ਆ, ਨਵੀਂ ਆ, ਠੀਕ ਆ। ਸ਼ੌਕੀਨੀ ਸ਼ਕੂਨੀ ਵਾਲੇ ਪਾਸਿਓਂ ਜਿਹੜੀ ਆ ਐਂਡ ਚੀਜ਼ ਆ, ਉਹ ਵੇਖਦੇ ਆ ਸਾਰੀ ਪਤਾ ਲੱਗ ਜਾਊਗਾ ਤੁਹਾਨੂੰ, ਠੀਕ ਆ। ਤੇ 1,05,000 ਵੀਰ ਨੇ ਮੰਗ ਕੀਤੀ ਆ, ਬਾਕੀ ਅੱਗੇ ਕਿਸੇ ਵੀਰ ਦਾ ਡਿਸੀਜਨ ਆ, ਆਪੋ ਆਪਣੀ ਸੋਚ ਆ, ਜਿੰਨੇ ਵੀਰ ਨੇ ਪੈਸੇ ਲਾਉਣੇ ਆ ਉਹ ਤੁਸੀਂ ਆਪਦੀ ਸੋਚ ਸਮਝ ਨਾਲ ਵੀ ਲਾ ਸਕਦੇ ਜੇ, ਪਰ ਇੱਥੇ ਆਣ ਕੇ ਇੱਕ ਵਾਰੀ ਵੇਖਿਓ ਜ਼ਰੂਰ, ਸਾਈ ਵੀਰ ਨਾਲ ਕਰਕੇ ਤਸੱਲੀ ਕਰ ਲਿਓ ਵੀ ਝੋਟੀ ਛੱਡਣ ਵਾਲੀ ਨਹੀਂ ਗੀ। ਤੇ ਅੱਛਾ ਵੀਰ ਸੋਨੂੰ, ਹੈ ਜੰਪਲ ਆਪਣੀ ਇੱਧਰ ਲੋਕਲ ਦੀ ਆ ਕਿ ਜਾਂ ਪਾਸਿਓਂ ਆਸਿਓਂ ਆਈ ਹੈ?
ਨਹੀਂ, ਇਹ ਉੱਥੋਂ ਲਿਆਂਦੀ ਆ ਜੀ, ਆੜਾ ਕਿਹੜਾ ਪਿੰਡ ਆ, ਆਸਲੀ ਖੇਮਕਰਨ ਆਸਲ ਦਾ ਉਹ ਤਾਂ ਜ਼ਿਆਦਾ ਜਾਈਦਾ, ਆਸਲਾਂ ਤੋਂ ਲਿਆਂਦੀ ਆ।
ਅੱਛਾ ਜੀ, ਉਧਰਲੀ ਸਾਈਡ ਤੋਂ ਆਈ ਹੈ, ਠੀਕ ਹੈ।
ਹਾਂਜੀ ਹਾਂਜੀ। ਸੰਧੂ ਸਾਹਿਬ, ਮਾਲ ਹੀ ਨਹੀਂ ਹੈਗਾ, ਜੇ ਲਾਗੇ ਹੈਗਾ ਲੋਕ ਮੁੱਲ ਬੜਾ ਕਰੀ ਜਾਂਦੇ ਆ, 1.5 ਦੇ ਦਿਓ, 1.75 ਦੇ ਦਿਓ, ਇਦਾਂ ਹੀ ਮੁੱਲ ਕਰੀ ਜਾਂਦੇ ਆਪਣਾ।
ਹੂੰ ਹੂੰ ਹੂੰ
ਚਲੋ ਭਾਅ ਨਾਲ ਲਿਆਂਦੀ, ਭਾਅ ਨਾਲ 2 ਰੁਪਏ ਵਜਨ ਫਿਰ ਤੁਰ ਕੇ ਲੈ ਆਵਾਂਗੇ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੈਗਾ ਬਾਈ।
ਹਾਂਜੀ ਜੀ। ਬਾਕੀ ਲੈ
ਲਓ ਦੋਸਤੋ, ਇਹ ਝੋਟੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਚੰਗੀ ਸੋਹਣੀ ਸੁਨੱਖੀ ਆ ਝੋਟੀ,
ਕੋਈ ਲੈ ਜੂ ਨਾ ਸੰਧੂ ਸਾਹਿਬ ਕਰੂਗਾ ਯਾਰ ਇਦਾਂ।
ਠੀਕ ਆ। ਸੋ ਕੁਆਲਿਟੀ ਵੇਖਣ ਯੋਗ ਆ, ਬਹੁਤ ਸੋਹਣੀ ਕੁਆਲਿਟੀ ਦੀ ਝੋਟੀ ਆ, ਕੋਈ ਛੱਡ ਕੇ ਨਹੀਂ ਜਾਂਦਾ ਗਾ। ਪਹਿਲਣ ਝੋਟੀ ਸੋਹਣੀ ਆ, ਚੌਗੀ ਮੂੰਹ ਚਾਰ ਦੰਦ। ਇਸ ਤੋਂ ਬਾਅਦ ਇੱਕ ਹੋਰ ਨਗੀਨਾ ਤੁਹਾਨੂੰ ਦਿਖਾਉਣੇ ਆ ਵਹਿੜਾਂ ਦੇ ਵਿੱਚ, ਜੇਕਰ ਆਪਾਂ ਗੱਲ ਕਰ ਲਈਏ ਜਰਸੀ ਬਰੀਡ ਦੇ ਵਿੱਚ ਆ ਗਈ ਆ ਜਰਸੀ,
ਹਾਂਜੀ, ਪਿਓਰ ਜੀ ਪਿਓਰ, ਕੋਈ ਰੰਗ ਦਾ ਫਰਕ ਹੈ, ਬਾਕੀ ਸਾਰੀ ਚੀਜ਼ ਉਹੀ ਆ।
ਠੀਕ ਆ। ਤੇ ਸੋਨੂੰ ਵੀਰ ਇਹਦੀ ਡਿਟੇਲ ਆ, ਇਹ ਸੂਆ ਕਿੰਨਵਾਂ?
ਇਹ ਖੀਰੀ ਆ ਜੀ ਹਲੇ, ਇਹ 19 ਕੁ ਮਹੀਨਿਆਂ ਦੀ ਸੂਣ ਲੱਗੀ ਆ।
ਖੀਰੀ। ਲਓ ਜੀ, ਪਹਿਲਣ ਵੱਛੀ ਦੋਸਤੋ ਸੋਹਣੀ ਆ ਪਲੂਣ, ਤੇ ਵੱਛੀ ਦੀ ਕੁਆਲਿਟੀ ਇਹਦੀ ਵੀ ਕਮਾਲ ਦੀ ਆ।
ਹੋਰ
ਪਸ਼ੂ ਦੋਵੇਂ ਬੜੇ ਅਲੰਕਾਰ ਦੇ ਆ, ਨਵੇਂ ਪਸ਼ੂ ਆ।
ਤੇ ਖੀਰੀ ਆ, ਮੂੰਹੋਂ ਦੰਦੀ ਖੀਰੀ ਆ, ਠੀਕ ਆ ਜੀ।
ਦੰਦੀ ਕੀ ਵੇਖੋ ਸੰਧੂ ਸਾਹਿਬ, ਚੀਜ਼ਾਂ ਕੀ ਹੈ, ਵੇਖੀ ਟੋਏ ਜਰੇ ਦਿਨ।
ਹਾਂ ਲਓ ਜੀ, ਬਹੁਤ ਸਹੀ ਉਮਰ ਤੇ ਦੋਸਤੋ ਕਰਮਾਂ ਵਾਲੀ ਸੂਣ ਵਾਲੀ ਆ, ਠੀਕ ਆ ਜੀ। ਚੰਗੀ ਉਮਰ ਦੇ ਵਿੱਚ ਬਿਲਕੁਲ ਲਵੀ ਜੀ ਵੱਛੀ ਕਿਤੇ ਅੱਗੇ ਗੱਭਣ ਹੋ ਗਈ ਹੋਊਗੀ, ਜਿਹੜੀ ਹੁਣ 2 ਸਾਲ ਤੋਂ ਪਹਿਲਾਂ ਪਹਿਲਾਂ ਕਰਮਾਂ ਵਾਲੀ ਸੂਣ ਵਾਲੀ ਆ, ਹੁਣ 19 ਕੁ ਮਹੀਨਿਆਂ ਦੀ ਹੋਊਗੀ।
ਹਾਂ, 19 ਲਾ ਲਓ, 20 ਲਾ ਲਓ। ਉਹਨਾਂ ਨੇ ਮੈਨੂੰ ਉਦੋਂ ਆਖਿਆ ਸੀ 19.5 20 ਦੀ ਤੇ ਗਿਆ, 20 ਮਹੀਨਿਆਂ ਦੀ ਵੱਛੀ ਤਿਆਰ ਹੋਣ ਦੀ, ਦੰਦ ਪੁੱਟ ਕੇ ਵੇਖੋ ਸਾਰੀ ਖੀਰੀ, ਜਿੱਦਾਂ ਕਣਕ ਦੇ ਦਾਣੇ ਹੁੰਦੇ ਆਹ।
ਹਾਂ ਲੈ ਵੀ,
ਤੇ ਬਾਕੀ ਇੱਕ ਹੋਰ ਵੇਖੋ ਸੰਧੂ ਸਾਹਿਬ, ਇਹ ਖਲਾਰੀ
ਹਾਂ ਉਹ ਠੰਡੀ ਧੀਰੀ ਲੈ, ਸੀਲ ਸਲੱਗ ਵੀ ਪੂਰੀ ਆ।
ਥਾਣ ਵੇਖੋ ਜੀ ਸੰਧੂ ਸਾਹਿਬ।
ਹਾਂ ਲਓ ਜੀ, ਹਾਂ ਥਣ ਵੀ ਪੂਰਾ ਹੱਥੀ ਚਵਾਈ ਲਾ ਲੰਬਾ ਥਣ।
ਹਾਂ
ਇੱਕ ਵਾਰੀ ਦਿਖਾਉਣੇ ਆ ਦੋਸਤੋ ਤੁਹਾਨੂੰ ਬੈਕ ਸਾਈਡ ਤੋਂ, ਆ ਕਰਿਓ ਚੈੱਕ, ਇੱਥੇ ਰੋਕ ਲਿਆ ਜੀ। ਹਾਂ ਆਹ ਲਓ ਜੀ, ਆਹ ਦੇਖੋ ਜੀ, ਠੀਕ ਆ, ਆਹ ਦੇਖੋ, ਠੀਕ ਆ। ਸੋ ਥਣ ਵੇਖੋ ਦੋਸਤੋ ਕਰਮਾਂ ਵਾਲੀ ਨੂੰ ਕਿਹੜਾ ਲੱਗਾ, ਹੱਥੀ ਚਵਾਈ ਦਾ ਥਣ, ਲੰਬਾ ਥਣ ਆ, ਠੀਕ ਆ ਜੀ। ਉਂਗਲ ਉਂਗਲ ਜਿਹੜਾ ਲੰਬਾ ਥਣ ਆ, ਬਾਕੀ ਚੰਗਾ ਲਾਇਆ ਬਣਾਇਆ ਪਿਆ।
ਹਾਂ,
5-7 ਦਿਨਾਂ ਦੇ ਵਿੱਚ ਹੋਰ ਪੂਰੀ ਤਿਆਰੀ ਕਰ ਜੂਗੀ।
ਇਹ ਜਿਹੜੀ ਕੁਆਲਿਟੀ ਵਾਲੀ ਵਹਿੜ ਹੈ ਜੀ, 8 ਤੋਂ 10 ਦਿਨਾਂ ਦੇ ਵਿੱਚ ਵਿੱਚ ਬੱਚਾ ਆ ਜਾਊਗਾ।
ਠੀਕ ਹੈ ਜੀ,
ਬਾਕੀ ਉਹਨਾਂ ਨੇ ਖੁੱਲੀਆਂ ਛੱਡੇ ਚੱਲੀਆਂ, ਰੱਸੀ ਕਰਕੇ ਇਸ ਕਰਕੇ ਉਹਨਾਂ ਦਾ ਰੱਸਾ ਨਹੀਂ ਨਾ ਕਦੀ ਪਿਆ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸੋਹਣੀਆਂ ਸੁਨੱਖੀਆਂ, ਕੋਈ ਕਿਸੇ ਗੱਲ ਦੀ ਵੀ ਕੋਈ ਗੱਲ ਨਹੀਂ।
ਹਾਂ ਥੋੜ੍ਹਾ ਐ ਨੂੰ ਲਿਆ ਕੇ ਨਾ ਥੋੜ੍ਹਾ ਤੋਰ ਦਈਏ, ਐ ਨੂੰ ਜਾ ਕੇ ਇੱਕ ਵਾਰੀ ਤੋਰ ਕੇ ਫਿਰ ਲਿਆਓ ਵਾਪਸ।
ਕਾਕੇ ਨੂੰ ਲਈ ਲੰਮੀ ਤੋਰ ਦੇ, ਲੰਮੀ ਤੋਰ ਦੇ ਸਾਨੂੰ ਤਰਿਹਾਰੀ ਨੂੰ ਕਾਲੀਆਂ ਪੈਂਦੀਆਂ, ਹੌਲੀ ਰੱਖੀ ਹੁਣ ਜਾਈ ਨਾ ਘੁੱਟ
ਇਧਰ ਨੂੰ ਲੈ ਕੇ ਨਾ ਤੋਰ ਦਿਓ। ਉੱਦਾਂ ਕੱਦ ਕਾਠ ਆ ਕਰਮਾਂ ਵਾਲੀ ਦਾ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ ਤੇ ਥਣਾ ਥੁਣਾ ਦੀ ਪੂਰੀ ਸਾਫ ਸੁਥਰੀ ਆ।
ਆਉਂ ਘੱਟ ਕਰ
ਦੋਵੇਂ ਪਸ਼ੂ ਆ, ਦੋਵੇਂ ਸਾਫ ਸੁਥਰੇ ਆ ਥਣਾ ਦੇ, ਤੇ ਥਣ ਵੀ ਬਹੁਤ ਕਮਾਲ ਦੇ ਲੱਗੇ ਨੇ, ਠੀਕ ਆ ਜੀ।
ਬਸ।
ਇੱਕ ਵਾਰੀ ਫਿਰ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਆਹ ਕਰੋ ਚੈੱਕ, ਠੀਕ ਆ ਜੀ।
ਅਗਲੇ ਪਾਸੇ ਵੇਖੋ ਸੰਧੂ ਸਾਹਿਬ।
ਸੋ ਮੂੰਹ ਵਧੀਆ ਲੰਬਾ ਥਣ ਆ ਦੋਸਤੋ, ਹੱਥੀ ਚਵਾਈ ਵਾਲਾ, ਜਿੱਦਾਂ ਕਿ ਮਰਜ਼ੀ ਮੇਰਾ ਵੀਰ ਤਸੱਲੀ ਕਰੀ ਜਾਵੇ। ਹਜੇ 8-7 ਕੁ ਦਿਨ ਲੈਂਦੀ ਹੈ।
ਹਾਂ ਹਾਂ, ਬਸ
ਠੀਕ ਹੈ ਭਰਾ।
ਆਈ ਸਾਰੇ ਕੰਮਾਂ ਦੇ ਪੁੜਿਆਂ ਤੇ ਵੀ ਆਈ ਆ, ਆਪਣਾ ਪਿੱਛੇ ਪਿੱਛੇ ਤੇ ਆਈ ਆ।
ਤੇ ਸੋਨੂੰ ਵੀਰ ਇਹਦਾ ਮੁੱਲ ਕੀ ਕਰਦੇ ਪਏ ਆ?
ਮੈਂ ਤਾਂ 60 ਕਰ ਲਈਏ, ਕੁਆਲਿਟੀ ਦਾ ਮੁੱਲ ਜੀ, ਹੋਰ ਜਾਨਵਰ ਤੇ ਛੋਟਾ ਹੀ ਆ।
ਦੇ ਦਈਏ ਜਾਇਜ਼, ਮੈਂ ਤਾਂ ਨਾ ਬਾਈ।
ਕਰ ਲਿਓ ਜਿਵੇਂ ਆਖੋਗੇ, 55 ਹੀ ਦੇ ਦਈਏ, 55 ਹੀ ਦੇ ਦਈਏ।
ਆਹੋ ਆ ਜਾਇਜ਼, ਹਾਂਜੀ 55 ਦੇ।
ਕੋਈ ਨਹੀਂ, ਕਰ ਲਾਂਗੇ ਮਾਨਤਾਨ, ਜਿਵੇਂ ਤੁਸੀਂ ਆਖੋਗੇ ਕਰ ਲਾਂਗੇ।
ਚਲੋ ਜੇ ਬਾਕੀ ਕੋਈ ਆਪਣਾ ਸੱਜਣ ਭੈਣ ਭਰਾ ਜਿੱਥੋਂ ਤੱਕ ਕੋਈ ਕਿਸੇ ਦੀ ਸਮਝ ਆਈ, ਥੋੜਾ ਬਹੁਤਾ ਤਾਲਮੇਲ ਬਹਿੰਦਾ ਆ, ਬਿਠਾ ਲਿਓ।
ਹਾਂ ਜੀ, ਜ਼ਰੂਰ ਜ਼ਰੂਰ ਜੀ, ਮਾਣ ਕਰਾਂਗੇ ਭਾਜੀ, ਰੱਜ ਕੇ ਮਾਣ ਕਰਾਂਗੇ।
ਠੀਕ ਹੈ ਵੀਰ। ਲਓ ਦੋਸਤੋ ਦੋਵੇਂ ਪਸ਼ੂ ਆ, ਦੋਵਾਂ ਪਸ਼ੂਆਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ।
ਸੰਧੂ ਸਾਹਿਬ, ਉਹ ਮੈਂ ਪਾ ਦਈਏ ਫਿਰ ਆਇਆ ਲੈ।
ਆ ਮੱਝ ਪਾ ਦਿੰਦੇ ਆ ਜੀ। ਇੱਕ ਮੱਝ ਸੀਗੀ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਇਹ ਤੀਜੇ ਕੁ ਆਪਣੇ ਸੂਈ ਆ ਤੇ 20 ਕੁ ਦਿਨ ਮਸਾਂ ਹੀ ਹੋਏ ਆ ਜੀ ਸੂਈ ਨੂੰ।
ਅੱਛਾ ਜੀ,
ਦੁੱਧ ਮੈਂ ਕੋ 9 ਕਿਲੋ ਹੋਊਗਾ। ਥੋੜਾ ਮੈਂ ਨੇ ਬੱਚੇ ਦਾ ਦਰੇਵਾ ਬੜਾ ਕੀਤਾ, ਉਹ ਉਧਰ ਕਰਕੇ ਮੰਜੇ ਵਾਲੇ ਪਾਸੇ ਬੰਦ।
ਅੱਛਾ ਅੱਛਾ ਜੀ, ਸੂਆ ਤੀਜਾ ਜੀ।
ਸੂਆ ਤੀਜਾ, ਮੈਂ ਬੜੀ ਖਰੀ ਆ ਭਾਜੀ, ਇਹ ਥੋੜਾ ਬੱਚੇ ਦਾ ਜ਼ਿਆਦਾ ਕਰ ਗਈ ਆ।
ਅੱਛਾ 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 ਅੱਛਾ,
ਤੇ ਇਹ ਤਾਂ ਬਾਬੇ ਦੀ ਮਿਹਰ ਨਾਲ ਨਾ ਦੁੱਧ ਦਊਗੀ, ਰੱਬ ਤੁਹਾਡਾ ਭਲਾ ਕਰੇ, 12 13 ਕਿਲੋ, 9 ਲੀਟਰ ਦੇ ਸਾਹਿਬ ਜੀ ਹਾਲੇ ਵੀ ਹੈਗਾ।
9 ਹੈਗਾ, 9 ਲੀਟਰ ਹੁਣ ਤੇ ਮਿਲਦੀ ਪਹਾੜੇ ਤੇ ਆ।
ਪੱਕਾ ਚ ਰੱਖੋ ਲੇਵਾ ਜੋਸ਼ ਹੀ ਦੱਸਣ ਦਿਆ। ਹਾਂ, ਪਹਾੜੀ ਤੇ ਅੱਜ ਸਗੋਂ ਵਾਟਰ ਨਹੀਂ ਹੈਗਾ, ਮੈਂ ਟੀਕਾ ਮਾਰ ਕੇ ਤੇ ਮਿੰਟੋ ਮਿੰਟ ਖਿੱਚਤੀ। ਆਂਦੀ ਕੱਖ ਨਹੀਂ, ਸਾਹਮਣੇ ਬਹਿ ਗਏ ਆਪਾਂ, ਉਹ ਸਾਡੀ ਕਾਹਲੀ ਕਰਕੇ ਨਾ।
ਠੀਕ ਹੈ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਿਲਕੁਲ ਪਹਾੜੇ ਤੇ ਮਿਲਦੀ ਆ, ਚਾਹੇ ਟੀਕੇ ਤੇ ਵੀਰਾਂ ਦਾ ਵੀ ਆਪਾਂ ਕਿਤੇ ਕਾਹਲੀ ਹੋਵੇ, ਕਦੀ ਛੇਤੀ ਹੋਵੇ ਤੇ ਟੀਕਾ ਮਾਰ ਕੇ ਚੋ ਲਈਦੀ ਆ।
ਉਧਰ ਹੋਇਆ ਤਾਂ ਇੱਧਰ ਆ ਜਾ।
ਠੀਕ ਆ, ਤੇ ਪਹਾੜੇ ਤੇ ਮਿਲਦੀ ਆ। ਬਾਕੀ ਆ ਤੁਹਾਡੇ ਸਾਹਮਣੇ ਮੱਝ ਆ, ਤੀਜਾ ਸੂਆ ਤੇ 20-25 ਕੁ ਦਿਨ ਦਾ ਸਮਾਂ ਹੋ ਗਿਆ ਕਿ ਜ਼ਿਆਦਾ ਹੋ ਗਿਆ?
20 ਦਿਨ ਖਾ, ਅੱਜ 20 ਦਿਨ ਹੋਏ।
ਜਾਂ 20 ਕੁ ਦਿਨ ਹੋ ਗਏ।
ਕੱਲ ਮੈंने ਥੋੜਾ ਕੁ ਮੈਲਾ ਜਿਹਾ ਮਾਰਿਆ ਸੀ।
ਅੱਛਾ ਅੱਛਾ ਜੀ। ਲਓ ਜੀ, ਇਹ ਮੱਝ ਆ ਦੋਸਤੋ, ਇਹ ਵੀ ਤੁਸੀਂ ਗੱਲਬਾਤ ਕਰ ਸਕਦੇ ਜੇ ਵੀਰ ਦੇ ਨਾਲ। ਤੇ 9 ਕਿਲੋ ਹੁਣ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ ਆ। ਤੇ ਚੋਣ ਚਾਣ ਕਿਵੇਂ ਥਣਾ ਦੀ ਫਿਰ?
ਬਹੁਤ ਹੀ ਵਧੀਆ ਜੀ, ਬਹੁਤ ਵਧੀਆ। ਜਿੱਡਾ ਥਣ ਨਾ ਸਾਹਿਬ ਜੀ, ਓਡੀ ਚਵਾਈ ਆ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਵੀਰ ਤੁਹਾਨੂੰ ਫਿਰ ਕੀ ਕਰਦੇ ਆ?
ਇਹ ਸੰਧੂ ਸਾਹਿਬ ਲਈ ਤੇ ਵਾਹਵਾ ਗਰਮ ਰੁਪਈਆਂ ਦੀ 85 85.5 ਦੀ ਲਈ ਫਿਲਟੋਇਓ।
ਓਕੇ,
ਹੁਣ ਤੁਹਾਨੂੰ ਪਤਾ ਬੱਚੇ ਦਾ ਤੇ ਉਹਦਾ ਨਾਗਲੇ ਵੱਟਾ ਲੱਗਣਾ ਹੀ ਲੱਗਣਾ, ਲਾਇਸੈਂਸ ਨਾ ਹੋਵੇ ਤੇ ਪੁਲਿਸ ਵਾਲੇ ਕਰ ਦਿੰਦੇ ਚਲਾਨ।
ਹਾਂ, ਚਲਾਣਾ।
ਉਹ ਗੱਲ ਹੈ, ਚਲਾਨ ਮੇਰਾ ਹੋਣਾ ਇਹ ਚੋਂ।
ਅੱਛਾ
ਹਾਂ, ਉਹ ਵੀ ਮੇਰੀ ਗਲਤੀ ਕਰਕੇ ਚੋ ਕੇ ਰਾਤ ਪ੍ਰਾਹੁਣੇ ਆਏ, ਅਗਲੇ ਪਾਸੇ ਬੱਚਾ ਬੰਨ੍ਹ ਗਿਆ, ਸਵੇਰ ਨੂੰ ਤਾਰ ਤੇ ਟੰਗਿਆ।
ਅੱਛਾ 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 ਅੱਛਾ, ਚਲੋ ਕੋਈ ਗੱਲ ਨਹੀਂ।
ਹਾਂਜੀ, ਦੇ ਦਈਏ ਸੰਧੂ ਸਾਹਿਬ, ਦੇ ਦਈਏ ਫਿਰ 10 ਡਾ ਦਈਏ, 10 75 ਦੇ ਦਈਏ।
ਹੁਣ ਅੱਜ ਕਿੰਨੇ ਦੀ ਦੇ ਦਈਏ? ਕਿੰਨਾ ਕੁ? 75 ਦੀ ਕਰ ਦਈਏ ਫਿਰ, ਜਦੋਂ ਆਪਾਂ ਦੇਣੀ ਹੈ ਜਾਂ ਸੇਲ ਹੀ ਕਰਨੀ ਹੈ। 9 ਕਿਲੋ ਦੁੱਧ ਚਵਾ ਦਾਂਗੇ, 9 ਕਿਲੋ ਵੈਸੇ ਹੁਣ।
ਹਾਂ, ਦੇ ਦਈਏ ਪੱਕਾ ਜੀ ਪੱਕਾ। ਆਨਲਾਈਨ ਕਰਕੇ, ਵੀਡੀਓ ਕਾਲ ਕਰਕੇ ਦੋ ਟਾਈਮ ਚੋਲੇ, ਕੋਈ ਥਣ ਨਹੀਂ ਘੱਟ, ਕੋਈ ਡੋਕਲ ਨਹੀਂ ਸ਼ੋਕਲ ਨਹੀਂ।
ਠੀਕ ਹੈ ਜੀ,
ਬੇਸ਼ੱਕ ਮੇਰੇ ਘਰ ਆਉਣ, 2 ਦਿਨ ਰਹਿਣ, ਤਸੱਲੀ ਕਰਕੇ ਖੜਨ, ਧੋਖਾ ਕਿਸੇ ਪ੍ਰਕਾਰ ਦਾ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਮੱਝ ਆ, ਬਾਕੀ ਰੇਟ ਪੜਤਾ ਕਿੰਨਾ? 75 ਕਿ ਕਿੰਨਾ ਹੋਰ ਕਰ ਦਈਏ?
ਆ 75 ਮੈਂ ਕਰ ਦਿਆਂਗੇ ਮਾਨਤਾਨ ਵਿੱਚੋਂ, ਕੋਈ ਨਹੀਂ।
ਠੀਕ ਹੈ ਜੀ। ਤਾਂ ਦੋਸਤੋ 75,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਠੀਕ ਹੈ ਜੀ। ਇਹ ਮੱਝ ਤੁਹਾਨੂੰ ਦਿਖਾਤੀ ਆ ਤੇ ਪਹਾੜੇ ਤੇ ਮਿਲਦੀ ਆ, ਬਾਕੀ ਟੀਕੇ ਤੇ ਮਿਲਦੀ ਆ। ਤੁਸੀਂ ਆਣ ਕੇ ਆਪਦੀ ਤਸੱਲੀ ਕਰ ਲਿਓ, ਜਿਹੜੇ ਵੀਰ ਨੇ ਇੱਥੇ ਆ ਕੇ ਚੋ ਕੇ ਵੇਖਣੀ ਆ। ਠੀਕ ਆ। ਸੋ ਥਣਾਂ ਥੁਣਾਂ ਦੇ ਹਿਸਾਬ ਦੱਸ ਰਿਹਾ ਵੀਰ, ਬਾਕੀ ਆਪਦੀ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੋ ਕੇ ਕਿਸੇ ਵੀਰ ਨੇ ਤਸੱਲੀ ਕਰ ਹੀ ਲੈਣੀ ਆ।
ਬਹੁਤ ਬਹੁਤ ਵਧੀਆ ਜੀ। ਮੈਂ ਤਾਂ ਜੋਸ਼ ਹੀ ਦੱਸਣ ਦਿਆ ਸੰਧੂ ਸਾਹਿਬ ਲੇਵੇ ਦਾ।
ਠੀਕ ਆ। ਲੈ ਜੀ, ਠੀਕ ਹੈ ਭਰਾ। ਅੱਛਾ ਸੋਨੂੰ ਵੀਰ, ਇਹ ਪਸ਼ੂ ਆਪਣੇ ਕੋਲ ਤਿੰਨ ਨੇ ਅੱਜ, ਤੇ ਨੰਬਰ ਇੱਕ ਵਾਰੀ ਕਰ ਦਈਏ ਸਾਂਝੇ।
ਹਾਂਜੀ ਹਾਂਜੀ ਸੰਧੂ ਸਾਹਿਬ। 98762 64073।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਸੋਨੂ ਦੇ ਆ, ਲਗਾਤਾਰ ਸਕਰੀਨ ਦੇ ਥੱਲੇ ਚੱਲਣ ਡਏ ਨੇ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਵਿਖਾਏ ਗਏ ਤਿੰਨਾਂ ਪਸ਼ੂਆਂ ਦੀ ਡਿਟੇਲ ਸਾਂਝੀ ਕਰਤੀ ਆ, ਆਪਣੀ ਘਰੇ ਆਣ ਕੇ ਤੁਸੀਂ ਨਰਕ ਪਰਖ ਕਰ ਲਿਓ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।